90% ਲੋਕ ਮੈਨੂੰ ਭਾਈ ਜੀ ਕਹਿ ਕੇ ਬੁਲਾਉਂਦੇ ਆ ਸਤਿ ਸ਼੍ਰੀ ਅਕਾਲ ਭਾਈ ਜੀ ਰੋਕ ਲੈਂਦੇ ਆ ਮੋਢਾ ਫੜ ਕੇ ਪਹਿਲਾਂ ਕਦੇ ਮੁੱਖ ਮੰਤਰੀਆਂ ਨੇ ਰੋਕਿਆ ਕੋਈ ਨੇੜੇ ਲੱਗਣ ਦਿੰਦਾ ਸੀ ਹਾ ਤਾਂ ਤੁਸੀਂ ਤਾਂ ਕੋਲ ਨੇੜੇ ਬੈਠੇ ਹਾਂ ਜਦੋਂ ਮੈਂ ਕੈਸਟਲ ਸੀੜੀਆਂ ਆਉਂਦੀਆਂ ਸੀ ਮੇਰੀਆਂ ਤੁਸੀਂ ਸੁਣਦੇ ਸੀ ਮੈਂ ਮੇਰਾ ਪੁਲਿਸ ਦੇ ਵਿੱਚ ਇੱਕ ਬਹੁਤ ਵਧੀਆ ਦੋਸਤ ਸੀਗਾ ਵੱਡਾ ਅਫਸਰ ਮੈਂ ਉਹਨੂੰ ਪੁੱਛਿਆ ਤਾਂ ਕਿਹਾ ਜਦੋਂ ਯਾਰ ਵੱਡੇ ਲੀਡਰ ਆਉਂਦੇ ਐ ਬਾਦਲ ਕੈਪਟਨ ਸੁਖਵੀਰ ਮੁਜੀਠਿਆ ਫਲਾਨਾ ਤਮਕਾ ਤੁਸੀਂ ਐਡੀ ਵੱਡੀ ਡੀ ਬਣਾ ਦਿੰਦੇ ਓ ਇੱਕ ਉਹ ਮਤਲਬ ਜਿੱਥੇ ਤੱਕ ਲੋਕ ਬੈਠੇ ਐ ਐਨੀ ਤਾਂ ਡੀ ਹੁੰਦੀ ਐ ਐ ਵੀ ਇੱਥੇ ਨਹੀਂ ਕੋਈ ਆ ਸਕਦਾ ਲੋਕ ਉਹ ਦੁਭਾ ਦਾ ਮੈਂ ਕਿਹਾ ਯਾਰ ਲੀਡਰ ਲੋਕਾਂ ਨਾਲ ਗੱਲਾਂ ਕਰਨ ਆਉਂਦੇ ਐ ਲੋਕ ਲੀਡਰਾਂ ਦੀਆਂ ਗੱਲਾਂ ਸੁਣਨ ਆਉਂਦੇ ਐ ਤੁਸੀਂ ਐਡੀ ਦੂਰੀ ਕਿਉਂ ਪਾ ਦਿੰਨੇ ਹੋ ਉਹ ਕਹਿੰਦਾ ਜੀ ਕਹਿਣ ਨੂੰ ਤਾਂ ਇਹ ਸਿਕਿਉਰਿਟੀ ਰੀਜ਼ਨ ਐ ਪਰ ਅੰਦਰਲੀ ਗੱਲ ਹੋਰ ਐ ਮੈਂ ਕਿਹਾ ਤੋਂ ਮੈਨੂੰ ਅੰਦਰਲੀ ਦੱਸ ਉਹ ਕਹਿੰਦਾ ਅੰਦਰਲੀ ਗੱਲ ਇਹ ਐ ਜੀ ਇਹਨਾਂ ਲੀਡਰਾਂ ਦੀਆਂ ਕਰਤੂਤਾਂ ਤੋਂ ਲੋਕ ਇੰਨੇ ਦੁਖੀ ਹੋ ਗਏ ਵੀ ਆਉਦੇ ਪੈਰਾਂ ਚੋਂ ਲਾ ਕੇ ਜੁੱਤੀਆਂ ਮਾਰਨ ਲੱਗੇ ਪੰਗਾ ਸਾਨੂੰ ਪੈ ਜਾਂਦਾ ਕਹਿੰਦੇ ਸਸਪੈਂਡ ਅਸੀਂ ਹੋ ਜਾਂਦੇ ਆ ਕਹਿੰਦੇ ਅਸੀਂ ਫਿਰ ਹੁਣ ਕੀ ਤਰੀਕਾ ਲੱਭਿਆ ਰੈਲੀ ਵਾਲੀ ਜਗ੍ਹਾ ਤੇ ਰਾਤ ਨੂੰ ਖਾਲੀ ਸਟੇਜ ਵੱਲ ਨੂੰ ਅਸੀਂ ਜੁੱਤੀ ਸਿੱਟ ਕੇ ਦੇਖ ਲੈਨੇ ਆ ਫਿਰ ਥੋੜੇ ਹੋਰ ਮੰਗਰ ਹੋ ਜਾਂਦੇ ਉੱਥੋਂ ਸਿੱਟ ਕੇ ਦੇਖ ਲੈਨੇ ਆ ਹੋਰ ਪਿੱਛੇ ਹੋਏ ਨੇ ਉੱਥੋਂ ਸਿੱਟ ਕੇ ਜਿੱਥੋਂ ਜ਼ੋਰ ਨਾਲ ਵੀ ਜੁੱਤੀ ਸਿੱਟੇ ਤੇ ਜੋਤੀਸ਼ ਦੇ ਤਨਾ ਪਹੁੰਚੇ ਅਸੀਂ ਕਹਿੰਦੇ ਇੱਥੇ ਤੱਕ ਪਾਈਪ ਲਾਓ ਤੇ ਖੇੜਾ ਛੜਾਓ ਆ ਹਾਲ ਤਾਂ ਇਹਨਾਂ